ਗਾਹਕ
ਗਾਹਕ ਨੂੰ ਫੇਰ ਤੋਰਾਂਗੇ, ਸਾਈ ਆਈ ਵੀ ਹੈ।
ਤਾਂ ਮੇਰੀ ਗੱਲ ਸੁਣ ਲਾ, ਆਪਾਂ ਪ੍ਰੋਗਰਾਮ ਰੱਖਣਾ ਪੂਰਾ ਤਗੜਾ, ਠੀਕ ਹੈ?
ਹਾਂ ਹਾਂ ਹਾਂ, ਪਰ ਲਿਖਾਈ ਚੱਲ, ਮੈਂ ਤਾਂ ਲਿਖੀ ਜਾਣਾ।
ਤੇ ਨਹੀਂ, ਪਹਿਲਾਂ ਤਾਂ ਮੈਨੂੰ ਐਂ ਦੱਸ ਵੀ 400 ਬੰਦੇ ਦਾ ਇਕੱਠ ਆ, ਖਰਚਾ ਕਿੰਨਾ ਕੁ ਆ ਜਾਊਗਾ?
400 ਦਾ ਨਹੀਂ, ਸਿਰਾ 600 ਦਾ ਕਰ। 400 ਦਾ ਤਾਂ ਤੂੰ ਕਹਿਣਾ।
ਓਏ ਮੈਨੂੰ ਐ ਲੱਗਦਾ ਵੀ 400 ਸਾਡਾ ਹੋ ਜਾਊਗਾ, 200 ਮੈਨੂੰ ਲੱਗਦਾ ਤੁਹਾਡਾ ਹੀ ਹੋ ਜਾਊਗਾ, ਜਿਹੜਾ 600 ਕਹੀ ਜਾਂਦਾ ਯਾਰ।
ਓਏ ਫੇਰ ਆਈ ਹੈ ਨਾ, 200-250 ਤਾਂ ਸਾਡਾ ਵੀ ਹੋ ਜਾਂਦਾ ਹੁੰਦਾ।
ਹਾਂ,
ਹਾਂ,
ਓਹੋ, ਫਿਰ ਤਾਂ ਐ ਕਰੋ, ਉਹਨਾਂ ਨੂੰ ਮਨਾ ਕਰ ਦਿੰਦੇ ਆ, ਤੁਸੀਂ ਆ ਜਾਓ ਫਿਰ।
ਨਹੀਂ ਅਸੀਂ ਤਾਂ ਕੀ
ਓਏ ਯਾਰ ਕਿਹੜੀਆਂ
ਹੋਰ ਕੀ ਆ?
ਕਰਨਾ।
ਨਾ ਦੱਸ, ਫਿਰ ਬਣਾਵਾਂਗੇ ਵੀ ਬਾਈ ਯਾਰ।
ਨਹੀਂ ਨਾਲੇ
ਐਡਾ ਬੰਦਾ ਕਾਰੀਗਰ ਨਾ ਇਹ।
ਤੇ ਚਾਰ ਗੱਟੇ ਗੁੜ ਦੇ, ਬਰਫੀ ਗੁੜ ਦੇ।
ਨਹੀਂ ਫਿਰ ਤਾਏ ਨੂੰ ਕਰਾਂਗੇ ਯਾਰ। ਚਾਰ ਗੱਟੇ ਇਹ ਕੀ ਕਰ ਰਿਹਾ ਤਾਇਆ ਬਰਫੀ ਗੋੜਾ?
ਓਏ ਕੰਜਰਾ, ਮੁੰਡੇ ਦਾ ਵਿਆਹ 4 ਦਿਨ ਪਹਿਲਾਂ ਦਾਰੂ ਨਾ ਕੱਢੇਗਾ।
ਓਹੋ ਤਾਇਆ, ਤੂੰ ਤਾਂ ਯਾਰ।
ਜਿਵੇਂ ਉਹ ਨਹੀਂ ਕਹਿੰਦੇ ਹੁੰਦੇ ਚਾਰ
ਹਾਂ
ਨਹੀਂ ਤੂੰ ਆ
ਬੋਤਲ ਵੋਦਕਾ, ਉਹ ਬਾਈ ਮਹਿੰਗੀ ਪੈ
ਹਾਂ,
ਗੱਲ ਸ਼ਰਮਾ।
ਜਾਂਦੀ ਐ।
ਥੋੜੀ ਦਾ ਗੁਣੀ ਬੜਾ ਯਾਰ
ਓਏ
ਗੁਣ ਬਹੁਤ ਤਗੜੇ ਸਾਡੇ ਦਾ ਗੁਣ।
ਹਲਵਾਈਆਂ ਚ ਤਾਂ ਯਾਰ।
ਸਾਨੂੰ ਪਤਾ ਕੀ ਹੈ, ਸਾਡੇ ਦੋ ਬੰਦੇ 3 ਦਿਨ ਪਹਿਲਾਂ ਜਾਣਗੇ, ਇਹਨੂੰ ਚੰਗੀ ਕੱਢਣੀ ਆਉਂਦੀ ਹੈ।
ਹਾਂ, ਅੱਛਾ ਅੱਛਾ
ਮੈਂ ਤਾਂ ਬੜਾ ਕਾਰੀਗਰ ਤਕੜਾ ਹੈ।
ਹਲਡਾ ਭੀੜੇ ਪਾ ਦੀ ਵਿੱਚ। ਹਾਂ, ਹਲਡਾ ਭੀੜੇ ਪਾ ਦੀ।
ਅੱਛਾ ਯਾਰ,
ਹਾਂ
ਹਾਂ, 190 ਕਿਲੋ ਮੋਟਾ ਮੁਰਗਾ ਹੈ।
190।
ਹਾਂ, 230 ਕਿਲੋ ਉਹ ਕਰਾ ਦਈਏ ਕੀ ਪ੍ਰਭਾਗਾ, ਕੀ ਪ੍ਰਭਾਗਾ।
ਹਾਂ, ਕਰਾ ਦੇ ਕਰਾ ਦੇ ਕਰਾ ਦੇ।
ਹਾਂ, ਉਹ ਜੈਤੋ ਮਿਲੂਗਾ, ਜੈਤੋ।
ਓਏ ਤਾਇਆ
ਕਿਸੇ ਤੇ ਕਰਾਂ ਐ ਪੜਾਕੇ ਵਾਂਗੂ।
ਤੇ ਗੱਲ ਸੁਣ ਮੇਰੀ, ਇੱਕ 3 ਕਿਲੋ ਭੁੱਕੀ
ਅੱਛਾ ਯਾਰ,
ਬਹੁਤ ਤਗੜਾ ਕਾਰੀਗਰ।
ਵੀ ਲੈ ਲਿਓ।
ਓਏ ਭੁੱਕੀ ਤਾਂ ਯਾਰ ਨਸ਼ੇੜੀ ਬਣਾਉਣਾ ਸਾਨੂੰ ਤੂੰ।
ਓਏ ਉਹ ਸਾਨੂੰ ਪਤਾ, ਸਾਨੂੰ ਪਤਾ ਤੁਹਾਨੂੰ।
ਨਹੀਂ, ਇਹ ਭੁੱਕੀ ਕੌਣ ਖਾਊਗਾ ਯਾਰ, ਐਂ ਦੱਸ ਮੈਨੂੰ।
ਓਏ ਭੁੱਕੀ, ਗੱਲ ਸੁਣ ਲੈ ਮੇਰੀ, ਜਿੰਨੇ ਪਰੀਹੇ ਆਉਣਗੇ ਤੜਕੇ ਦੁੱਧ ਲੈ ਕੇ, ਉਹ ਤੜਕੇ ਚਾਹ ਨਾ ਸਰੀਰ ਬਣਾ।
ਹਾਂ ਹਾਂ, ਚਾਹ ਨਾ ਭੁੱਕੀ, ਉੱਤੋਂ
ਹਾਂ
ਉਹ ਭਰਾਵਾ, ਜਿਹੜਾ ਖਾਊ ਭੁੱਕੀ ਉਹੀ ਕੱਢੂ ਤੁੱਕੀ ਕੰਮ
ਜਲੇਬੀਆਂ।
ਹਾਂ, ਇਹ
ਵਾਲੀ।
ਇੱਥੇ ਆ ਓਏ।
ਹਾਂ।
ਐਂ।